ਦੋਸਤੋ, ਜਨਵਰੀ ਮਹੀਨਾ ਪੂਰਾ ਸ਼ੁਰੂ ਵੀ ਨਹੀਂ ਹੋਇਆ ਸੀ ਕਿ ਸਰਕਾਰ ਨੇ 1 ਫਰਵਰੀ 2026 ਤੋਂ ਕੁਝ ਨਵੇਂ ਨਿਯਮ ਹੈ ਜਿਹੜੇ ਉਹ ਐਲਾਨ ਦਿੱਤੇ ਨੇ। ਹਰ ਸਾਲ 1 ਫਰਵਰੀ ਨੂੰ ਦੇਸ਼ ਦਾ ਯੂਨੀਅਨ ਬਜਟ ਪੇਸ਼ ਹੁੰਦਾ, ਪਰ ਇਸ ਵਾਰ 1 ਫਰਵਰੀ ਐਤਵਾਰ ਹੋਣ ਕਰਕੇ ਤਰੀਕ ਨੂੰ ਲੈ ਕੇ ਥੋੜੀ ਕਨਫਿਊਜ਼ਨ ਹੈ। ਹਾਲਾਂਕਿ ਮੀਡੀਆ ਰਿਪੋਰਟਾਂ ਮੁਤਾਬਕ ਸਰਕਾਰ 1 ਫਰਵਰੀ ਨੂੰ ਹੀ ਬਜਟ ਪੇਸ਼ ਕਰਨ ਦੀ ਤਿਆਰੀ ਵਿੱਚ ਹੈ। ਤਾਂ ਪਰ ਬਜਟ ਤੋਂ ਪਹਿਲਾਂ ਹੀ ਸਰਕਾਰ ਨੇ ਕੁਝ ਵੱਡੇ ਫੈਸਲੇ ਲਏ ਹਨ। ਆਓ ਇੱਕ ਇੱਕ ਕਰਕੇ ਸਮਝਦੇ ਹਾਂ ਕਿ ਕਿਹੜੇ ਫੈਸਲੇ ਨੇ। ਪਹਿਲਾ ਫੈਸਲਾ ਹੈ, ਸਿਗਰਟ ਗੁਟਕਾ ਹੋਵੇਗਾ ਮਹਿੰਗਾ। 1 ਫਰਵਰੀ ਤੋਂ ਗੁਟਕਾ, ਪਾਨ ਮਸਾਲਾ ਵਰਗੇ ਤੰਬਾਕੂ ਉਤਪਾਦਾਂ ਤੇ ਨਵਾਂ ਟੈਕਸ ਸਿਸਟਮ ਲਾਗੂ ਹੋ ਰਿਹਾ ਹੈ। ਨਵੀਂ ਐਕਸਾਈਜ਼ ਡਿਊਟੀ ਅਤੇ ਡਬਲ ਟੈਕਸ ਕਾਰਨ ਸਿਗਰਟ ਦੇ ਰੇਟ ਵਧਣਗੇ। ਉਦਾਹਰਨ ਵਜੋਂ 15 ਰੁਪਏ ਦੀ ਸਿਗਰਟ ਹੁਣ 18 ਰੁਪਏ ਤੱਕ ਦੀ ਹੋ ਸਕਦੀ ਹੈ। ਸਰਕਾਰ ਦਾ ਕਹਿਣਾ ਹੈ ਕਿ ਇਹ ਫੈਸਲਾ ਲੋਕਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖ ਕੇ ਲਿਆ ਗਿਆ। ਦੂਜਾ ਹੈ, ਇਲੈਕਟ੍ਰੋਨਿਕ ਸਮਾਨ ਵੀ ਮਹਿੰਗਾ ਹੋਵੇਗਾ, ਜਿਵੇਂ ਫਰਿੱਜ, ਏਸੀ, ਟੀਵੀ ਵਰਗੇ ਇਲੈਕਟ੍ਰੋਨਿਕ ਉਪਕਰਨਾਂ ਤੇ ਨਵੀਂ ਬੀ ਸਟਾਰ ਰੇਟਿੰਗ ਲਾਗੂ ਕੀਤੀ ਗਈ ਹੈ। ਹੁਣ ਕਈ ਉਪਕਰਨਾਂ ਲਈ ਸਟਾਰ ਲੇਬਲਿੰਗ ਲਾਜ਼ਮੀ ਹੋਵੇਗੀ, ਜਿਸ ਕਰਕੇ ਕੰਪਨੀਆਂ ਕੀਮਤਾਂ ਵਧਾ ਸਕਦੀਆਂ ਹਨ। ਤੀਜਾ ਹੈ, ਫਾਸਟੈਗ ਯੂਜ਼ਰਾਂ ਲਈ ਵੱਡੀ ਰਾਹਤ ਹੈ। 1 ਫਰਵਰੀ ਤੋਂ ਫਾਸਟੈਗ ਲਈ KYC update ਕਰਨ ਦਾ ਝੰਜਟ ਖਤਮ ਹੋ ਗਿਆ। ਨਵੀਆਂ ਗੱਡੀਆਂ ਲਈ ਬੈਂਕ ਖੁਦ ਹੀ ਡਾਟਾ ਵੈਰੀਫਾਈ ਕਰਨਗੇ। ਪੁਰਾਣੀ ਗੱਡੀ ਵਾਲੇ ਲੋਕ ਆਪਣਾ KYC online update ਕਰ ਸਕਦੇ ਹਨ। ਅਗਲਾ ਫੈਸਲਾ ਬਹੁਤ ਵੱਡਾ ਫੈਸਲਾ, ਹਾਈ ਕੋਰਟ ਦਾ ਫੈਸਲਾ। 1 ਫਰਵਰੀ ਤੋਂ ਹੱਥ ਨਾਲ ਲਿਖੀਆਂ ਮੈਡੀਕਲ ਅਤੇ ਲੀਗਲ ਰਿਪੋਰਟਾਂ ਮਨਜ਼ੂਰ ਨਹੀਂ ਹੋਣਗੀਆਂ। ਹੁਣ ਸਿਰਫ ਡਿਜੀਟਲ ਜਾਂ ਪ੍ਰਿੰਟ ਕੀਤੀਆਂ ਰਿਪੋਰਟਾਂ ਹੀ ਵੈਧ ਮੰਨੀਆਂ ਜਾਣਗੀਆਂ। ਇਸ ਤੋਂ ਬਾਅਦ ਅਗਲਾ ਫੈਸਲਾ ਹੈ ਪੰਜਾਬ ਦੇ ਗੁਆਂਢੀ ਰਾਜ ਹਰਿਆਣਾ ਤੋਂ। ਹਰਿਆਣਾ ਸਰਕਾਰ ਨੇ ਮਹਿਲਾਵਾਂ ਲਈ ਤੋਹਫਾ ਹੈ, ਲਾਡਲੀ ਲਕਸ਼ਮੀ ਯੋਜਨਾ ਵਿੱਚ ਵੱਡਾ ਬਦਲਾਵ ਕੀਤਾ। ਹੁਣ ਕਈ ਸ਼੍ਰੇਣੀਆਂ ਦੀਆਂ ਮਹਿਲਾਵਾਂ ਨੂੰ ਹਰ ਮਹੀਨੇ 2100 ਮਿਲਣਗੇ। 10ਵੀਂ ਜਾਂ 12ਵੀਂ ਜਮਾਤ ਵਿੱਚੋਂ 80% ਤੋਂ ਵੱਧ ਨੰਬਰ ਲੈਣ ਵਾਲੀਆਂ ਬੱਚਿਆਂ ਦੀਆਂ ਮਾਵਾਂ ਨੂੰ ਹੀ ਇਹ ਲਾਭ ਹੈ ਜਿਹੜਾ ਉਹ ਦਿੱਤਾ ਜਾਵੇਗਾ। ਤਾਂ ਇਹ ਪੰਜ ਵੱਡੇ ਫੈਸਲੇ ਆ ਜਿਹੜੇ ਤਾਂ ਉਹ ਸੈਂਟਰ ਸਰਕਾਰ ਨੇ ਕੀਤੇ ਆ। ਤਾਂ ਫਿਲਹਾਲ ਤੁਹਾਡੇ ਲਈ ਇੰਨਾ ਹੀ। ਵੀਡੀਓ ਨੂੰ ਨਾਲ ਨਾਲ ਸ਼ੇਅਰ ਕਰ ਦਿਓ। ਧੰਨਵਾਦ।